Samana ਪਾਤੜਾ ਸੜਕ ਤੇ ਪਿੰਡ ਕਸਬਾ ਘੱਗਾ ਦੇ ਵਿੱਚ ਇੱਕ ਵਿਅਕਤੀ ਆਪਣੀ ਸਾਈਕਲ ਤੋਂ ਜਦ ਮੰਡੀ ਅਨਾਜ ਮੰਡੀ ਪਾਸੇ ਮੁੜਨ ਲੱਗਿਆ ਤਾਂ ਉਹ ਪਿੱਛੇ ਤੋਂ ਆ ਰਹੀ ਇੱਕ ਬੱਸ ਨੇ ਉਹਦੇ ਟੱਕਰ ਹੋਈ ਹੈ, ਜਿਹਦੇ ਵਿੱਚ ਸਾਈਕਲ ਨਾਲ ਬੱਸ ਨਾਲ ਟਕਰਾਈ ਹੈ, ਉਹਦੇ ਵਿੱਚ ਮੌਤ ਹੋਈ ਹੈ। ਗੁੱਗਾ ਮਾੜੀ ਦੇ ਵਿੱਚ ਸੇਵਾ ਕਰਦੇ ਸੀ ਔਰ ਅਚਾਨਕ ਹੀ ਅਨਾਜ ਮੰਡੀ ਪਾਸੇ ਮੁੜਨ ਲੱਗੇ ਤਾਂ ਪੀਆਰਟੀਸੀ ਬੱਸ ਸਮਾਣਾ ਸਾਈਡ ਤੋਂ ਆ ਰਹੀ ਸੀ, ਉਸ ਦੇ ਨਾਲ ਉਹਨਾਂ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਔਰ ਪਰਿਵਾਰ ਦੇ ਬਿਆਨ ਦਰਜ ਕਰਕੇ ਘੱਗਾ ਪੁਲਿਸ ਵੱਲੋਂ ਮ੍ਰਿਤਕ ਦੀ ਡੈੱਡ ਬੋਡੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਦੇ ਸਰਕਾਰੀ ਹਸਪਤਾਲ 'ਚ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
ਇਹ ਬਖਸ਼ੀਸ਼ ਸਿੰਘ ਸਨ of Sucha Singh ਹੈ ਜੀ, ਵਾਸੀ ਘੱਗਾ। ਇਹ ਪੰਦਰਾਂ ਸੋਲਾਂ ਸਾਲਾਂ ਤੋਂ ਇਹ ਸੇਵਾ ਕਰ ਰਹੇ ਸੀ ਗੁੱਗਾ ਮੈੜੀ ਤੇ। ਇਹ ਹਾਂਜੀ, ਘੱਗਾ ਜੀ।
ਘੱਗੇ 'ਚ?
ਇਹ ਇਹਨਾਂ ਨੂੰ ਕੰਮ ਸੀ ਕੋਈ ਅਨਾਜ ਮੰਡੀ ਵਾਲੀ ਸਾਈਡ ਜੀ। ਇਹ ਜਦੋਂ ਮੁੜਨ ਲੱਗੇ, ਇਧਰੋਂ ਸਾਹਮਣੇ ਬੱਸ ਆ ਰਹੀ ਸੀ ਜੀ।
ਕਿਸ ਸਾਈਡ, ਸਮਾਣਾ ਸਾਈਡ ਤੋਂ?
ਹਾਂ, ਸਮਾਣਾ ਸਾਈਡ ਤੋਂ ਬੱਸ ਆ ਰਹੀ ਸੀ ਜੀ। ਅਚਾਨਕ ਪਸ਼ੂ ਆਉਣ ਕਰਕੇ ਇਹਨਾਂ ਦਾ ਬੈਲੈਂਸ ਵਿਗੜ ਗਿਆ ਬੱਸ ਦਾ ਤੇ ਇਧਰੋਂ ਚੱਕ ਲਿਆ ਤੇ ਇਹਨਾਂ ਦਾ ਵੀ ਬੈਲੈਂਸ ਤੇ ਇਹਨਾਂ ਦੇ ਗੁਰਨਾਮ ਸਿੰਘ ਸੀ ਮੌਕੇ ਤੇ, ਇਹ ਪਹੁੰਚ ਗਏ ਸੀ।
ਉਹਨਾਂ ਦੇ ਪਰਿਵਾਰ ਦਾ ਮੈਂਬਰ ਕੋਈ ਬੱਚ- ਇਹਨੇ ਅੱਗੇ ਲਿਖੇ?
ਹਾਂਜੀ, ਬਿਆਨ ਇਹਨਾਂ ਨੇ।
ਤੁਹਾਡੇ ਜਿਹੜੇ ਰਿਸ਼ਤੇਦਾਰ?
ਬਖਸ਼ੀਸ਼ ਸਿੰਘ ਸੀ ਜੀ, ਮੇਰਾ ਬਰਾਦਰ ਸੀਗਾ ਜੀ।
ਬ੍ਰਦਰ ਸੀ ਤੇ ਉਧਰ ਜਾ ਰਹੇ ਸੀ ਅਨਾਜ ਮੰਡੀ ਵਾਲੇ ਪਾਸੇ?
ਹਾਂ ਜੀ, ਅਨਾਜ ਵਾਲੀ ਦਾ ਅਨਾਜ ਮੰਡੀ।
ਉਮਰ ਕਿੰਨੇ ਕੁ ਇਹਨਾਂ ਦੀ?
ਉਮਰ ਅਠਵੰਜਾ ਕੁ ਸਾਲ ਦੀ ਹੈ ਜੀ।
ਤੁਹਾਡੇ ਕੀ ਲੱਗਦੇ ਹੈ?
ਮੇਰਾ ਬਰਾਦਰ ਹੈ ਜੀ।
ਸਕਾ?
ਹਾਂ ਜੀ, ਤਾਏ ਦਾ ਲੜਕਾ ਜੀ।
ਹੈਗਾ।
ਹਾਂ ਜੀ, ਮੇਰੇ ਕੋਲ ਹੀ ਰਹਿੰਦੇ ਪੰਦਰਾਂ ਸੋਲਾਂ ਸਾਲ ਤੋਂ ਜੀ।
ਤੇ ਸੇਵਾ ਕਰਦੇ ਸੀ ਉੱਥੇ?
ਹਾਂ ਜੀ, ਸੇਵਾ ਕਰਦੇ ਸੀ ਜੀ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.